ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਸਪੈਸ਼ਲ ਭੈਣਾਂ ਦੀ ਡਿਮਾਂਡ ਤੇ ਰਹੇਗੀ, ਬਟ ਇਸ ਵਾਰ ਜਿਹੜਾ ਆਪਾਂ ਫੈਬਰਿਕ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਬਹੁਤ ਹੀ ਜ਼ਿਆਦਾ ਸੋਹਣਾ ਐਂਡ ਬਹੁਤ ਹੀ ਜ਼ਿਆਦਾ ਸੌਫਟ ਐਂਡ ਬਿਲਕੁਲ ਨਿਊ ਫੈਬਰਿਕ। ਹਜੇ ਤੱਕ ਤੁਸੀਂ ਕਿਸੇ ਵੀ ਬੁਟੀਕ ਤੇ ਵਾਲਾ ਫੈਬਰਿਕ ਨਹੀਂ ਦੇਖਿਆ ਹੋਵੇਗਾ। ਬੜੀ ਖੁਸ਼ੀ ਨਾਲ ਆਪਾਂ ਤੁਹਾਡੇ ਨਾਲ ਇਹ ਜਿਹੜੇ ਸੂਟ ਨੇ ਸ਼ੇਅਰ ਕਰਾਂਗੇ, ਕਿਉਂਕਿ ਪ੍ਰਿੰਟ ਬਹੁਤ ਹੀ ਪਿਆਰੇ ਨੇ ਐਂਡ ਹਰੇਕ ਏਜ ਦੀਆਂ ਭੈਣਾਂ ਵਾਸਤੇ ਇਹਦੇ ਵਿੱਚ ਕਲਰ ਅਵੇਲੇਬਲ ਨੇ ਐਂਡ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਠੀਕ ਹੈ ਜੀ। ਲਓ ਜੀ, ਹੁਣ ਤੁਸੀਂ ਆਰਡਰ ਕਿੱਦਾਂ ਕਰਨਾ, ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਠੀਕ ਹੈ। ਨਾਲ ਹੀ ਆਪਾਂ ਤੁਹਾਨੂੰ ਪ੍ਰਿੰਟ ਸੂਟਾਂ ਦੀ ਪ੍ਰਾਈਸ ਜਿਹੜੀ ਉਹ ਮੈਂਸ਼ਨ ਕਰਾਂਗੇ ਉੱਪਰ, ਠੀਕ ਹੈ। ਸਕਰੀਨ ਦੇ ਉੱਪਰ ਆਪਾਂ ਪ੍ਰਾਈਸ ਸ਼ੋ ਕਰਾਂਗੇ, ਫੈਬਰਿਕ ਬਾਰੇ ਤੁਹਾਨੂੰ ਪ੍ਰੋਪਰ ਵੀਡੀਓ ਦੱਸਾਂਗੇ। ਤਾਂ ਤੁਸੀਂ ਸਕਰੀਨਸ਼ਾਟ ਲੈ ਕੇ, ਤੁਹਾਨੂੰ ਕੋਈ ਵੀ ਪ੍ਰਿੰਟ ਇਹਨਾਂ ਦੇ ਵਿੱਚੋਂ ਪਸੰਦ ਹੈ, ਕੋਈ ਵੀ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਨਾ, ਠੀਕ ਹੈ ਜੀ। ਪਲੀਜ਼ ਭੈਣਾਂ ਨੂੰ ਮੈਂ ਰਿਕੁਐਸਟ ਕਰ ਰਹੀ ਹਾਂ, ਬਿਨਾਂ ਸਕਰੀਨਸ਼ਾਟ ਤੋਂ ਮੈਨੂੰ ਇਹ ਨਾ ਕਿਹੋ ਕਿ ਅਮਨ ਸਾਨੂੰ ਇਹ ਕਲਰ ਚਾਹੀਦਾ, ਸਾਨੂੰ ਉਹ ਕਲਰ ਚਾਹੀਦਾ, ਮੈਨੂੰ ਇਸ ਤਰ੍ਹਾਂ ਨਹੀਂ ਪਤਾ ਲੱਗੇਗਾ। ਐਂਡ ਜਿੰਨੇ ਟਾਈਮ ਤੱਕ ਆਪਾਂ ਤੁਹਾਨੂੰ ਰਿਪਲਾਈ ਕਰਦੇ, ਉਸ ਟਾਈਮ ਤੱਕ ਸਾਡੇ ਸੂਟ ਨੇ ਸੋਲਡ ਆਊਟ ਹੋ ਜਾਂਦੇ ਨੇ, ਠੀਕ ਹੈ ਜੀ। ਕਿਉਂਕਿ ਸਾਡੀ ਪ੍ਰਿੰਟ ਜਿਹੜੀ ਕਲੈਕਸ਼ਨ ਹੈ ਹੁੰਦੀ ਇੰਨੀ ਸੋਹਣੀ ਹੈ ਕਿ ਸਾਡਾ ਜ਼ਿਆਦਾ ਟਾਈਮ ਜਿਹੜੇ ਪ੍ਰਿੰਟ ਅਸੀਂ ਜਿਹੜਾ ਸਟਾਕ ਆ ਨਹੀਂ ਰੱਖ ਸਕਦੇ, ਠੀਕ ਹੈ ਜੀ। ਲੋ ਜੀ, ਬਹੁਤ ਹੀ ਪਿਆਰਾ ਜਿਹਾ, ਲੋ ਜੀ, ਫਸਟ ਕਲਰ ਬਹੁਤ ਹੀ ਪਿਆਰਾ ਜਿਹਾ। ਲੋ ਜੀ, ਬ੍ਰਾਂਡ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੇ ਆ, ਵੈਸੇ ਦੱਸਣ ਦੀ ਤਾਂ ਲੋੜ ਨਹੀਂ, ਉੱਪਰ ਲਿਖਿਆ ਹੋਇਆ ਜੀ। ਬ੍ਰਾਂਡ ਰਹੇਗਾ ਰਾਮਟੈਕਸ ਐਂਡ ਫੈਬਰਿਕ ਜਿਹੜਾ ਰਹੇਗਾ ਜੀ ਜੈਪਨੀਜ਼ ਸਿਲਕ ਰਹੇਗੀ ਕਰੇਪ ਤੇ, ਠੀਕ ਹੈ ਜੀ। ਜੈਪਨੀਜ਼ ਕਰੇਪ ਸਿਲਕ ਰਹੇਗੀ ਜੀ ਇਹ ਵਾਲਾ ਫੈਬਰਿਕ। ਸੌਰੀ, ਮੈਂ ਵੀ ਭੁੱਲ ਗਈ ਸੀ, ਜਦੋਂ ਨਵਾਂ ਫੈਬਰਿਕ ਕੋਈ ਆਂਦਾ ਤਾਂ ਉਹਦਾ ਨਾਮ ਯਾਦ ਕਰਨਾ ਬੜਾ ਮੁਸ਼ਕਲ ਹੋ ਜਾਂਦਾ, ਠੀਕ ਹੈ ਜੀ। ਜੈਪਨੀਜ਼ ਕਰੇਪ ਰਹੇਗੀ, ਬਹੁਤ ਜ਼ਿਆਦਾ ਸੌਫਟ ਰਹੇਗੀ, ਲਾਈਟ weight ਰਹੇਗੀ, ਫੁੱਲ ਪਿਓਰ ਰਹੇਗਾ, ਠੀਕ ਹੈ ਜੀ। ਪ੍ਰਿੰਟ ਚੈੱਕ ਕਰ ਲਓ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਨਾਲ ਹੀ ਪਿਓਰ ਕਰੇਪ ਦੀ ਬਾਟਮ ਰਹੇਗੀ। ਬਿਲਕੁਲ ਪਿਓਰ ਕਹਿ ਰਹੇ ਹਾਂ ਤਾਂ 100% ਪਿਓਰ ਹੈ ਜੀ, ਕੋਈ ਇਹਦੇ ਵਿੱਚ ਮਿਕਸ ਨਹੀਂ ਹੈਗਾ, ਠੀਕ ਹੈ ਜੀ। ਸਾਰਾ ਫੁੱਲ ਪਿਓਰ ਦਾ ਫੈਬਰਿਕ ਹੈ ਜੀ ਇਹ ਵਾਲਾ, ਠੀਕ ਹੈ ਜੀ। ਪਿਓਰ ਜੈਪਨੀਜ਼ ਕਰੇਪ ਸਿਲਕ ਰਹੇਗੀ, ਠੀਕ ਹੈ ਜੀ। ਕਰੇਪ ਬਹੁਤ ਹੀ ਜ਼ਿਆਦਾ ਸੌਫਟ ਹੈ। ਪ੍ਰਿੰਟ ਚੈੱਕ ਕਰੀ ਜਾਓ, ਫਸਟ ਪ੍ਰਿੰਟ ਬਹੁਤ ਹੀ ਪਿਆਰਾ ਜੀ। ਮੈਚਿੰਗ ਸੂਟ ਰਹਿਣਗੇ, 2.5 ਮੀਟਰ ਦੀ ਤੁਹਾਨੂੰ ਸ਼ਰਟ ਮਿਲੇਗੀ ਐਂਡ 2.5 ਦੀ ਹੀ ਬਾਟਮ ਮਿਲੇਗੀ, ਠੀਕ ਹੈ। ਬਹੁਤ ਹੀ ਸੋਹਣੇ ਪ੍ਰਿੰਟ ਨੇ ਜੀ। ਫਸਟ ਕਲਰ ਬਹੁਤ ਹੀ ਪਿਆਰਾ ਜਿਹਾ। ਜਿਹੜਾ ਜਿਹੜਾ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਬ੍ਰਾਂਡ ਰਹੇਗਾ ਜੀ ਰਾਮਟੈਕਸ, ਠੀਕ ਹੈ ਜੀ। ਰਾਮਟੈਕਸ ਬ੍ਰਾਂਡ ਰਹੇਗਾ, ਲਾਈਟ weight suit ਰਹਿਣਗੇ ਐਂਡ ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਇਹਨਾਂ ਨੂੰ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਲੋ ਜੀ, ਸੈਕਿੰਡ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ, ਬਹੁਤ ਸੋਹਣਾ ਸੈਕਿੰਡ ਕਲਰ ਬਲੈਕ। ਸਾਰੀਆਂ ਭੈਣਾਂ ਦੀ ਪਹਿਲੀ ਚੁਆਇਸ ਹੈ ਜੀ ਬਲੈਕ ਕਲਰ ਐਂਡ ਇਹਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਦੇਖੋ ਨਾ, ਤੁਸੀਂ ਅੱਜ ਤੱਕ ਇਦਾਂ ਦੇ ਪ੍ਰਿੰਟ ਪਾਏ ਹੋਣਗੇ ਤੇ ਨਾ ਹੀ ਕਿਸੇ ਭੈਣ ਕੋਲ ਹੋਣਗੇ, ਠੀਕ ਹੈ ਜੀ। ਲਓ ਜੀ, ਪਹਿਲਾ ਕਲਰ ਬਹੁਤ ਹੀ ਸੋਹਣਾ ਇਸ ਤਰੀਕੇ। ਲਓ ਜੀ, ਬਲੈਕ ਕਲਰ ਬਹੁਤ ਹੀ ਪਿਆਰਾ, ਬਿਲਕੁਲ ਜੈਡ ਬਲੈਕ ਹੈ ਜੀ, ਬਹੁਤ ਸੋਹਣਾ ਬਲੈਕ ਕਲਰ ਹੈ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ।
ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ। 2.5 ਮੀਟਰ ਦੀ ਸ਼ਰਟ ਮਿਲੇਗੀ ਐਂਡ 2.5 ਦੀ ਬਾਟਮ ਮਿਲੇਗੀ। ਬਿਲਕੁਲ ਫੁੱਲ ਪਿਓਰ ਜੈਪਨੀਜ਼ ਕਰੇਬ ਹੈ ਜੀ ਇਹ ਵਾਲੀ, ਬਹੁਤ ਜ਼ਿਆਦਾ ਸੌਫਟ ਹੈ, ਵਿਦਆਊਟ ਦੁਪੱਟਾ ਰਹਿਣਗੇ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਸੈਕਿੰਡ ਵਾਲਾ ਕਲਰ ਰਹੇਗਾ ਬਲੈਕ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਤੁਸੀਂ ਆਰਾਮ ਨਾਲ ਚੈੱਕ ਕਰ ਸਕਦੇ ਹੋ। ਐਂਡ ਫੈਬਰਿਕ ਬਿਲਕੁਲ ਲਾਈਟ weight ਹੈ ਜੀ, ਬਹੁਤ ਜ਼ਿਆਦਾ ਸੌਫਟ ਹੈ। ਐਂਡ ਇੱਕ ਗੱਲ ਹੋਰ, ਤੁਹਾਡੀ ਫਿਟਿੰਗ ਇਹਦੇ ਵਿੱਚ ਬਹੁਤ ਹੀ ਪਿਆਰੀ ਬਣੇਗੀ, ਠੀਕ ਹੈ ਜੀ। ਐਂਡ ਹਰੇਕ ਏਜ ਦੀਆਂ ਭੈਣਾਂ ਨੂੰ ਇਹ ਕਲਰ ਜਿਹੜੇ ਨੇ ਸੂਟ ਕਰਨਗੇ, ਕਿਉਂਕਿ ਨਾ ਹੀ ਡਾਰਕ ਨੇ ਐਂਡ ਨਾ ਹੀ ਲਾਈਟ ਨੇ, ਬੜੇ ਸੋਹਣੇ ਮੀਡੀਅਮ ਜਿਹੇ ਕਲਰ ਨੇ ਜੀ। ਬਿਲਕੁਲ ਨਿਊ ਕਲੈਕਸ਼ਨ ਹੈ ਜੀ ਇਹ ਵਾਲੀ, ਕਿਉਂਕਿ ਕਦੀ ਭੈਣਾਂ ਹੁਣ ਸਾਨੂੰ ਕਹਿੰਦੀਆਂ ਕਿ ਅਮਨ ਕਾਟਨ ਚਾਹੀਦੀ, ਕਦੀ ਸਾਨੂੰ ਭੈਣਾਂ ਕਹਿੰਦੀਆਂ ਕਿ ਅਮਨ ਸਿਲਕ ਚਾਹੀਦੀ ਹੈ, ਤੇ ਹੁਣ ਆਪਾਂ ਤੁਹਾਡੇ ਸਾਰੇ ਜਿੰਨਾਂ ਦੀ ਜਿਹੜੀਆਂ ਭੈਣਾਂ ਦੀ ਡਿਮਾਂਡ ਹੈ ਸਾਰੀ ਅੱਜ ਪੂਰੀ ਕਰ ਦਿੱਤੀ ਹੈ, ਕਿਉਂਕਿ ਪ੍ਰਿੰਟ ਜਿਹੜੇ ਨੇ ਬਹੁਤ ਹੀ ਪਿਆਰੇ ਨੇ। ਬ੍ਰਾਂਡ ਆਪਾਂ ਤੁਹਾਨੂੰ ਦੱਸ ਦਿੱਤਾ ਜੀ, ਰਾਮਟੈਕਸ ਬ੍ਰਾਂਡ ਰਹੇਗਾ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਕਲਰ ਬਹੁਤ ਪਿਆਰਾ। ਸਾਰੇ ਹੀ ਕਲਰ ਆਪਣੀ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣੇ ਨੇ, ਕਿਸੇ ਇੱਕ ਕਲਰ ਦੇ ਮਗਰ ਨਾ ਪੈ ਜਾਓ ਕਿ ਇਹੀ ਕਲਰ ਚਾਹੀਦਾ। ਤਿੰਨੋਂ ਹੀ ਕਲਰ ਤੁਹਾਨੂੰ ਦਿਖਾਏ ਨੇ, ਤਿੰਨੋਂ ਕਲਰ ਬਹੁਤ ਪਿਆਰੇ ਨੇ। ਦੇਖੋ ਜੀ, ਇਹ ਪੀਕੌਕ ਸ਼ੇਡ ਰਹੇਗੀ, ਮੋਰ ਪੰਖੀਆ ਸ਼ੇਡ ਰਹੇਗੀ ਜੀ ਇਹ ਵਾਲੀ। ਇਹਦੇ ਵਿੱਚ ਆਪਾਂ ਤੁਹਾਨੂੰ ਤਿੰਨ ਪ੍ਰਿੰਟ ਦਿਖਾਏ ਨੇ, ਤਿੰਨੋਂ ਹੀ ਪ੍ਰਿੰਟ ਜਿਹੜੇ ਨੇ ਆਪਣੀ ਆਪਣੀ ਜਗ੍ਹਾ ਦੇ ਵਿੱਚ ਕਲਰ ਦੇ ਵਿੱਚ ਬਹੁਤ ਜ਼ਿਆਦਾ ਪਿਆਰੇ ਨੇ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਿਲਕੁਲ ਡਿਫਰੈਂਟ ਪ੍ਰਿੰਟਿੰਗ ਹੈ ਜੀ। ਹੁਣ ਤੱਕ ਦੀ ਸਾਡੀ ਬਿਲਕੁਲ ਅਲੱਗ ਜਿਹੀ ਕਲੈਕਸ਼ਨ ਹੈ ਜੀ ਇਹ ਵਾਲੀ। ਤੁਹਾਨੂੰ ਦੱਸਿਆ ਜਿੱਦਾਂ ਕਿ ਪਿਓਰ ਜੈਪਨੀਜ਼ ਕਰੇਬ ਰਹੇਗੀ, ਠੀਕ ਹੈ ਜੀ। ਬਿਲਕੁਲ ਫੁੱਲ ਪਿਓਰ ਹੈ, ਪਿਓਰ ਦੀ ਨਾਲ ਬਾਟਮ ਹੈ ਜੀ ਕਰੇਬ ਦੀ, ਠੀਕ ਹੈ। ਪਿਓਰ ਕਰੇਬ ਹੈ ਇਹ, ਬਹੁਤ ਸੋਹਣਾ ਸੌਫਟ ਜਿਹੜਾ ਫੈਬਰਿਕ ਹੈ, ਠੀਕ ਹੈ ਜੀ। ਲਾਈਟ weight ਹੈ, ਤੁਸੀਂ ਦੇਖ ਸਕਦੇ ਹੋ, ਦੁਪੱਟੇ ਨਾਲੋਂ ਵੀ ਘੱਟ ਭਾਰ ਹੈ ਜੀ ਸੂਟ ਦਾ। ਐਂਡ ਹਰੇਕ ਏਜ ਦੀਆਂ ਭੈਣਾਂ ਸੂਟ ਆਪਣੇ ਲਈ ਰੈਡੀ ਕਰਵਾ ਸਕਦੀਆਂ ਨੇ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਵੀ। ਲਓ ਜੀ, ਇਹਦਾ ਟੈਕਸਚਰ ਅਗਰ ਮੈਂ ਗੱਲ ਕਰਾਂ ਤਾਂ ਬਿਲਕੁਲ ਸਿਲਕ ਵਾਂਗੂ ਲੱਗਦਾ, ਕਾਟਨ ਸਿਲਕ ਵਾਂਗੂ, ਬਹੁਤ ਜ਼ਿਆਦਾ ਲਾਈਟ weight ਹੈ ਜੀ। ਹਰੇਕ ਮੌਸਮ ਦੇ ਵਿੱਚ ਤੁਸੀਂ ਵੇਅਰ ਕਰ ਸਕਦੇ ਹੋ। ਅੱਗੇ ਜਿੱਦਾਂ ਤੁਸੀਂ ਮਾਰਚ, ਅਪ੍ਰੈਲ, ਮਈ ਤੱਕ ਤੁਸੀਂ ਇਹਨੂੰ ਆਰਾਮ ਨਾਲ ਵੇਅਰ ਕਰ ਸਕਦੇ ਹੋ। ਦੇਖੋ, ਲਾਈਟ weight ਹੈ ਜੀ ਇਹ ਬਹੁਤ ਜ਼ਿਆਦਾ ਐਂਡ ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ। ਟੈਕਸਚਰ ਇਹਦਾ ਕਾਟਨ ਸਿਲਕ ਵਾਂਗੂ ਰਹੇਗਾ, ਬਟ ਬਹੁਤ ਸੋਹਣਾ ਪਾਰਟੀ ਵੇਅਰ ਫੈਬਰਿਕ ਹੈ। ਤੁਸੀਂ ਆਰਾਮ ਨਾਲ ਕਿਤੇ ਵੀ ਪਾ ਕੇ ਇਹਨੂੰ ਜਾ ਸਕਦੇ ਹੋ, ਠੀਕ ਹੈ। ਤੁਸੀਂ ਕਿਸੇ ਬਾਹਰ ਅੰਦਰ ਪਾ ਸਕਦੇ ਹੋ ਇਹਨੂੰ, ਤੁਸੀਂ ਜੌਬ ਕਰ ਰਹੇ ਹੋ, ਤੁਸੀਂ ਜੌਬ ਤੇ ਜਾਣਾ ਹੋਵੇ ਉਸ ਟਾਈਮ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਕਲਰ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਜਿਹਾ ਕਲਰ ਹੈ ਜੀ, ਬੜਾ ਹੀ ਸੋਹਣਾ ਲਾਈਟ ਸਕਿਨ ਗੋਲਡਨ ਜਿਹਾ ਕਲਰ ਰਹੇਗਾ, ਠੀਕ ਹੈ ਜੀ। ਫਟਾਫਟ ਬੁਕਿੰਗ ਕਰ ਲਓ, ਠੀਕ ਹੈ ਜੀ। ਤੁਹਾਨੂੰ ਪ੍ਰਿੰਟਿੰਗ ਆਪਾਂ ਦੋ ਤਰ੍ਹਾਂ ਦੀ ਦਿਖਾਵਾਂਗੇ, ਤੁਹਾਨੂੰ ਇਹਨਾਂ ਦੇ ਵਿੱਚੋਂ ਦੋਨਾਂ ਪ੍ਰਿੰਟਿੰਗ ਦੇ ਵਿੱਚੋਂ ਦੋ ਦੋ ਸੂਟ ਪਸੰਦ ਨੇ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਪ੍ਰਾਈਸ ਤੁਹਾਨੂੰ ਅਲੱਗ ਤੋਂ ਪੁੱਛਣ ਦੀ ਜ਼ਰੂਰਤ ਨਹੀਂ ਹੈਗੀ। ਫੈਬਰਿਕ ਬਾਰੇ ਆਪਾਂ ਤੁਹਾਨੂੰ ਦੱਸ ਦਿੱਤਾ ਜੀ, ਬਹੁਤ ਜ਼ਿਆਦਾ ਲਾਈਟ weight ਹੈ। ਦੇਖੋ ਜੀ, ਇਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਸੌਫਟ ਹੈ ਐਂਡ ਹਰੇਕ ਏਜ ਦੀਆਂ ਭੈਣਾਂ ਆਪਣੇ ਲਈ ਸੂਟ ਰੈਡੀ ਕਰਵਾ ਸਕਦੀਆਂ ਨੇ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਮੈਚਿੰਗ ਜਿਹੜੀ ਬਹੁਤ ਪਿਆਰੀ ਜੀ ਬਣੀ ਹੋਈ ਹੈ ਐਂਡ ਲਾਈਟ weight ਹੈ ਜੀ, ਦੁਪੱਟੇ ਨਾਲੋਂ ਵੀ ਘੱਟ ਭਾਰ ਜਿਹੜਾ ਸੂਟਾਂ ਦਾ ਰਹੇਗਾ।
ਬਿਲਕੁਲ ਨਿਊ ਸਟੱਫ ਆਇਆ ਜੀ ਇਹ ਵਾਲਾ। ਲਓ ਜੀ, ਸੌਰੀ ਤਾਂ ਮੈਂ ਨਾਮ ਭੁੱਲ ਗਈ ਸੀ, ਕਰਾਚੀ ਕਾਟਨ ਰਹੇਗੀ ਜੀ ਇਹ ਵਾਲੀ। ਬਹੁਤ ਪਿਆਰੀ ਕਰਾਚੀ ਸਿਲਕ ਕਾਟਨ ਹੈ ਜੀ ਇਹ ਵਾਲੀ। ਬਹੁਤ ਸੋਹਣਾ ਸਟੱਫ ਹੈ, ਹਲਕੀ ਜਿਹੀ ਸ਼ਾਈਨ ਹੈ, ਜ਼ਿਆਦਾ ਸ਼ਾਈਨ ਨਹੀਂ ਹੈਗੀ। ਕਈ ਵਾਰ ਸਾਨੂੰ ਭੈਣਾਂ ਦੇ ਮੈਸੇਜ ਆ ਜਾਂਦੇ ਨੇ ਕਿ ਅਮਨ, ਜ਼ਿਆਦਾ ਸ਼ਾਈਨ ਤਾਂ ਨਹੀਂ? ਅਸੀਂ ਜ਼ਿਆਦਾ ਸ਼ਾਈਨ ਨਹੀਂ ਲਾਈਕ ਕਰਦੇ। ਬਿਲਕੁਲ ਜਿੱਦਾਂ ਕਹਾਂ ਕਿ ਮੈਂ ਸੋਬਰ ਜਿਹੀ ਸ਼ਾਈਨ ਹੈ, ਠੀਕ ਹੈ ਜੀ। ਕਰਾਚੀ ਕਾਟਨ ਸਿਲਕ ਹੈ, ਬਹੁਤ ਫਾਈਨ ਕੁਆਲਿਟੀ ਹੈ, ਲਾਈਟ weight ਹੈ। ਹਰੇਕ ਏਜ ਦੀਆਂ ਭੈਣਾਂ ਨੂੰ ਜਿਹੜੇ ਕਲਰ ਨੇ ਸੂਟ ਕਰਨਗੇ, ਠੀਕ ਹੈ ਜੀ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਕਲਰ ਬਹੁਤ ਪਿਆਰਾ। ਇਹ ਲਾਈਟ ਗ੍ਰੇ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲਾ ਵੀ। ਹਰੇਕ ਕਲਰ ਦੀ, ਹਰੇਕ ਪ੍ਰਿੰਟ ਦੀ ਆਪਣੀ ਆਪਣੀ ਜਗ੍ਹਾ ਬਹੁਤ ਸੋਹਣੀ ਲੁੱਕ ਹੈ ਜੀ। ਲਓ ਜੀ, ਰਾਮਟੈਕਸ ਬ੍ਰਾਂਡ ਰਹੇਗਾ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ, ਫਟਾਫਟ ਆਪਣੇ ਸੂਟ ਤੁਸੀਂ ਬੁੱਕ ਕਰ ਲਿਓ ਭੈਣੋ, ਲੇਟ ਨਾ ਹੋਇਆ ਕਰੋ। ਇਸੇ ਕਰਕੇ ਤੁਹਾਨੂੰ ਕਹਿੰਦੇ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਤਾਂ ਕਿ ਜਦੋਂ ਵੀ ਆਪਾਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਰਾਈਟ ਵੇ ਸਾਡੀ ਵੀਡੀਓ ਮਿਲ ਜੇ। ਚੈਨਲ ਸਬਸਕ੍ਰਾਈਬ ਜਦੋਂ ਤੁਸੀਂ ਕਰਨਾ, ਨਾਲ ਹੀ ਤੁਸੀਂ ਬੈਲ ਆਈਕਨ ਪ੍ਰੈਸ ਕਰਨਾ ਹੈ, ਠੀਕ ਹੈ ਜੀ। ਜਦੋਂ ਬੈਲ ਆਈਕਨ ਪ੍ਰੈਸ ਕਰੋਗੇ, ਰਾਈਟ ਵੇ ਸਾਡੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਨੂੰ ਮਿਲੇਗੀ, ਠੀਕ ਹੈ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਇਸ ਤਰੀਕੇ ਦੇ ਨਾਲ, ਬਹੁਤ ਸੋਹਣੀ ਸ਼ੇਡ ਹੈ ਜੀ। ਦੇਖੋ, ਵਾਕਈ ਹੀ ਕਰਾਚੀ ਕਾਟਨ ਸਿਲਕ ਹੈ ਜੀ ਇਹ ਵਾਲੀ, ਤੇ ਇਹਦੀ ਲੁੱਕ ਵੀ ਦੱਸ ਰਹੀ ਹੈ, ਬਹੁਤ ਸੋਹਣੀ ਲੁੱਕ ਹੈ ਜੀ। ਬੜਾ ਹੀ ਪਿਆਰਾ ਜਿਹਾ ਸਰਦਾਰੀ ਲੁੱਕ ਦਾ ਫੈਬਰਿਕ ਹੈ ਜੀ ਇਹ ਵਾਲਾ, ਤੇ ਹਰੇਕ ਏਜ ਦੀ ਭੈਣ ਇਹਨੂੰ ਆਪਣੇ ਲਈ ਸਟਿਚ ਕਰਵਾ ਸਕਦੀ ਹੈ। ਅਗਰ ਤੁਸੀਂ ਇਸ ਨੂੰ ਥੋੜਾ ਗਰਲਿਸ਼ ਲੁੱਕ 'ਚ ਬਣਾਉਣਾ ਚਾਹੁੰਦੇ ਹੋ, ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਸਟਿਚਿੰਗ ਕਿਵੇਂ ਦੀ ਕਰਵਾ ਰਹੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ, ਠੀਕ ਹੈ ਜੀ। ਐਂਡ ਅਗਰ ਤੁਸੀਂ ਸੂਟ ਜਿਹੜੇ ਬੁੱਕ ਕਰਨੇ, ਦੇਖੋ ਬਿਨਾਂ ਪੇਮੈਂਟ ਤੋਂ ਕਿਸੇ ਦਾ ਸੂਟ ਹੋਲਡ ਨਹੀਂ ਹੋਏਗਾ। ਕਈ ਵਾਰ ਸਾਨੂੰ ਭੈਣਾਂ ਕਹਿੰਦੇ ਕਿ ਸਾਡੇ ਹੋਲਡ ਕਰ ਲਓ, ਅਸੀਂ ਨੈਕਸਟ ਡੇ ਪੇਮੈਂਟ ਕਰ ਦਾਂਗੇ। ਨਹੀਂ, ਇਦਾਂ ਦਾ ਕੁਝ ਨਹੀਂ ਕਰਾਂਗੇ ਜੀ। ਤੁਸੀਂ ਸਾਨੂੰ ਰਾਈਟ ਵੇ ਹੀ ਸਾਡੇ ਤੋਂ ਤੁਸੀਂ ਸਾਡਾ ਅਕਾਊਂਟ ਨੰਬਰ ਲਓ, ਸਾਡੇ ਕੋਲ ਗੂਗਲ ਪੇ ਨੰਬਰ ਤੁਸੀਂ ਲੈ ਕੇ ਸਾਨੂੰ ਪੇਮੈਂਟ ਭੇਜ ਸਕਦੇ ਹੋ। ਨਾਲ ਹੀ ਤੁਸੀਂ ਸਾਨੂੰ ਆਪਣਾ ਪ੍ਰੋਪਰ ਜਿਹੜਾ ਐਡਰੈਸ ਭੇਜਣਾ ਹੈ, ਠੀਕ ਹੈ ਜੀ। ਤੁਸੀਂ ਆਪਣਾ ਪ੍ਰੋਪਰ ਜਿਹੜਾ ਐਡਰੈਸ ਭੇਜੋਗੇ, ਤੁਹਾਡੇ ਸਹੀ ਐਡਰੈਸ ਦੇ ਉੱਪਰ ਸਾਡਾ ਜਿਹੜਾ ਕੋਰੀਅਰ ਉਹ ਜਾਏਗਾ ਐਂਡ ਤੁਹਾਨੂੰ 3 ਤੋਂ 4 ਦਿਨਾਂ ਦੇ ਵਿੱਚ ਕੋਰੀਅਰ ਜਿਹੜਾ ਮਿਲ ਜਾਏਗਾ, ਠੀਕ ਹੈ ਜੀ। ਲਓ ਜੀ, ਕਲਰ ਚੈੱਕ ਕਰ ਲਓ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ, ਬਿਲਕੁਲ ਨਿਊ ਕਲੈਕਸ਼ਨ ਹੈ ਜੀ। ਬਹੁਤ ਪਿਆਰੀ ਜੀ ਕਰਾਚੀ ਕਾਟਨ ਦੀ ਬਾਟਮ ਰਹੇਗੀ। ਦੇਖੋ, ਬਾਟਮ ਦੇ ਵਿੱਚ ਵੀ ਤੁਹਾਨੂੰ ਸ਼ਾਈਨ ਮਿਲੇਗੀ ਇਸ ਤਰੀਕੇ ਨਾਲ। ਬਹੁਤ ਸੋਹਣੀਆਂ ਮੈਚਿੰਗਾਂ ਨੇ ਜੀ। 2.5 ਮੀਟਰ ਦੀ ਸ਼ਰਟ ਐਂਡ 2.5 ਦੀ ਤੁਹਾਨੂੰ ਬਾਟਮ ਮਿਲੇਗੀ, ਠੀਕ ਹੈ ਜੀ। 3 ਮੀਟਰ ਦੀ ਅਗਰ ਕੋਈ ਬਾਟਮ ਤੁਹਾਨੂੰ ਚਾਹੀਦੀ ਤਾਂ ਪਲੀਜ਼ ਉਹ ਨਹੀਂ ਹੋ ਸਕਦੀ, ਕਿਉਂਕਿ ਅੱਜ ਕੱਲ੍ਹ ਜਿਹੜੇ ਸੂਟ ਨੇ ਉਹ ਦੋ ਦੋ ਹੀ ਆਉਣ ਲੱਗ ਰਹੇ ਨੇ। ਇਸ ਕਰਕੇ 2.5 ਤੋਂ ਹਲਕੀ ਜਿਹੀ ਉੱਪਰ ਹੋ ਸਕਦੀ, ਬਟ ਘੱਟ ਨਹੀਂ ਹੋਏਗੀ, ਠੀਕ ਹੈ ਜੀ। ਤੁਹਾਨੂੰ ਬ੍ਰਾਂਡ ਵੀ ਦੱਸ ਦਿੱਤਾ, ਪ੍ਰਿੰਟ ਵੀ ਦੱਸ ਦਿੱਤੇ ਨੇ, ਕਲਰ ਆਪਾਂ ਤੁਹਾਨੂੰ ਸਾਰੇ ਸ਼ੋਅ ਕਰ ਰਹੇ ਹਾਂ। ਜਿਹੜਾ ਜਿਹੜਾ ਕਲਰ ਪਸੰਦ ਹੈ, ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਤੁਸੀਂ ਕਰ ਸਕਦੇ ਹੋ। ਦੇਖੋ ਜੀ, ਇਹ ਵੀ ਕਲਰ ਕਿੰਨਾ ਪਿਆਰਾ, ਇਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ। ਦੇਖੋ, ਬਹੁਤ ਸੋਹਣਾ ਲੱਗ ਰਿਹਾ ਜੀ ਕਲਰ ਇਹ ਵਾਲਾ। ਫਟਾਫਟ ਸਕਰੀਨਸ਼ਾਟ ਲਓ, ਕਰਾਚੀ ਕੋਟਨ ਦੇ ਸੂਟ ਪਾਓ, ਠੀਕ ਹੈ ਜੀ। ਜੈਪਨੀਜ਼ ਪਿਓਰ ਕਰੇਪ ਪਾਓ, ਬਹੁਤ ਸੋਹਣਾ ਫਾਈਨ ਕੁਆਲਿਟੀ ਦੇ ਵਿੱਚ ਫੈਬਰਿਕ ਹੈ, ਬਿਲਕੁਲ ਪਿਓਰ ਹੈ ਜੀ। ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈਗੀ ਕਿ ਅਗਰ ਆਪਾਂ ਤੁਹਾਨੂੰ ਕਹਾਂਗੇ ਕਿ ਪਿਓਰ ਤਾਂ ਸੈਮੀ ਦੇਵਾਂਗੇ, ਇਦਾਂ ਕਦੀ ਨਹੀਂ ਕੀਤਾ ਹੈਗਾ ਜੀ। ਐਂਡ ਹਮੇਸ਼ਾ ਹੀ ਤੁਹਾਨੂੰ ਅਸੀਂ ਫਾਈਨ ਕੁਆਲਿਟੀ ਜਿਹੜੀ ਲੈ ਕੇ ਦੇਣੇ ਆ, ਠੀਕ ਹੈ ਜੀ। ਅੱਜ ਵਾਲੀ ਜਿਹੜੀ ਕਲੈਕਸ਼ਨ ਇਹ ਵੀ ਬਹੁਤ ਜ਼ਿਆਦਾ ਸੋਹਣੀ ਹੈ। ਤੁਹਾਨੂੰ ਇਹਨਾਂ ਦੇ ਵਿੱਚੋਂ ਕਿਹੜਾ ਕਿਹੜਾ ਕਲਰ ਪ੍ਰਿੰਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। WhatsApp number ਆਪਣਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਠੀਕ ਹੈ ਜੀ। ਪੇਮੈਂਟ ਲਈ ਤੁਹਾਨੂੰ ਸਾਰਾ WhatsApp ਤੇ ਦੱਸਿਆ ਜਾਏਗਾ, ਜਿਹੜੇ ਭੈਣ ਭਰਾ ਨਵੇਂ ਆਉਂਦੇ ਨੇ। ਬਾਕੀ ਜਿਹੜੇ ਸਾਡੇ ਬਿਲਕੁਲ ਸਾਡੇ ਤੋਂ ਹੀ ਸ਼ਾਪਿੰਗ ਕਰਦੇ, ਉਹਨਾਂ ਸਾਰਿਆਂ ਕੋਲ ਸਾਡਾ ਅਕਾਊਂਟ ਨੰਬਰ, ਸਾਡਾ Google Pay number ਵਗੈਰਾ ਹੈਗਾ। ਉਹਦਾ ਤਾਂ ਸਾਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਸਾਡੇ ਕੋਲ ਪੇਮੈਂਟ ਪਹੁੰਚ ਜਾਂਦੀ, ਠੀਕ ਹੈ ਜੀ। ਫਟਾਫਟ ਤੁਸੀਂ ਬੁਕਿੰਗ ਕਰ ਲਓ, ਠੀਕ ਹੈ। ਤੁਸੀਂ ਕੋਈ ਭੈਣਾਂ ਸਾਨੂੰ ਕਹਿੰਦੇ ਕਿ ਅਮਨ, ਅਸੀਂ ਤਾਂ ਕੱਲ ਵੀਡੀਓ ਦੇਖੀ, ਅਸੀਂ ਅੱਜ ਵੀਡੀਓ ਦੇਖੀ। ਦੇਖੋ ਜੀ, ਸਾਰੀ ਇਹ 15-20 ਮਿੰਟਾਂ ਦੀ ਖੇਡ ਹੁੰਦੀ, 15-20 ਮਿੰਟਾਂ ਦੇ ਵਿੱਚ ਪ੍ਰਿੰਟ ਸੂਟ ਸਾਡੇ ਸਾਰੇ ਨਿਕਲ ਜਾਂਦੇ ਨੇ, ਠੀਕ ਹੈ ਜੀ। ਲਓ ਜੀ, ਕਰੋ ਫਟਾਫਟ ਪ੍ਰਿੰਟ ਪਸੰਦ, ਜਿਹੜਾ ਜਿਹੜਾ ਤੁਹਾਨੂੰ ਪਸੰਦ ਹੈ। ਜਿੰਨੇ ਵੀ ਪ੍ਰਿੰਟ ਦਿਖਾਏ ਨੇ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇ ਜੀ। ਦੇਖੋ ਜੀ, ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਪ੍ਰਿੰਟ ਨੇ। ਇਹ ਕਿਵੇਂ ਦਾ ਕਹਾਂ ਤੁਹਾਨੂੰ, ਰੂਬੀ ਮਹਿਰੂਨ ਜਿਹੀ ਸ਼ੇਡ ਹੈ ਜੀ ਇਹ ਵਾਲੀ। ਇੱਕ ਕਲਰ ਇਹ ਗ੍ਰੇ ਰਹੇਗਾ ਇਹਦੇ ਵਿੱਚ, ਇੱਕ ਇਹ ਪੀਕੌਕ ਸ਼ੇਡ ਰਹੇਗੀ, ਬੜੀ ਸੋਹਣੀ ਨਿਊ ਜਿਹੀ ਸ਼ੇਡ ਹੈ ਜੀ ਇਹ ਵਾਲੀ, ਠੀਕ ਹੈ ਜੀ। ਤੇ ਜਿੱਦਾਂ ਤੁਹਾਨੂੰ ਇਹ ਸੂਟ ਵੀ ਦਿਖਾਇਆ, ਇਹ ਵੀ ਕਲਰ ਸੇਮ ਰਹੇਗਾ, ਸਕਿਨ ਗੋਲਡਨ ਕਲਰ ਸ਼ੇਡ ਰਹੇਗੀ, ਮਸਟਰਡ ਗੋਲਡਨ ਜੀ, ਮਹਿੰਦੀ ਗੋਲਡਨ ਜਿਹਾ ਜੀ ਇਹ। ਲਓ ਜੀ, ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ, ਜੈਪਨੀਜ਼ ਪਿਓਰ ਕਰੇਪ। ਕਰਾਚੀ ਕੋਟਨ ਤੁਹਾਨੂੰ ਦਿਖਾਈ ਤੇ ਜੈਪਨੀਜ਼ ਜਿਹੜੀ ਪਿਓਰ ਕਰੇਪ ਦਿਖਾਈ ਹੈ, ਠੀਕ ਹੈ ਜੀ। ਦੇਖੋ ਕਲਰ ਕਿੰਨੇ ਸੋਹਣੇ ਨੇ ਸਾਰੇ। ਫਟਾਫਟ ਲੈ ਲਓ ਸਕਰੀਨਸ਼ਾਟ ਤੇ ਸਾਨੂੰ WhatsApp ਤੇ ਮੈਸੇਜ ਕਰੋ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, please like, share and channel ਨੂੰ ਜਰੂਰ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।